ਪਰਮਪਿਤਾ ਪਰਮਾ ਪਰਮੇਸ਼ਰ ਦੀ ਬਹੁਤ ਜ਼ਿਆਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਇਹ ਸ਼ਹੀਦਾਂ ਦੀ ਧਰਤੀ ਦੇ ਉੱਤੇ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਸੋ ਮੈਂ ਇੱਕ ਸਤੰਬਰ ਨੂੰ ਹੀ ਇੱਥੇ ਬਤੌਰ ਡੀ ਓ ਸੈਕੰਡਰੀ ਚਾਰਜ ਸੰਭਾਲਿਆ ਹੈ ਅਤੇ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਹੜ੍ਹਾਂ ਤੋਂ ਬਾਅਦ ਇਹ ਸਕੂਲ ਜਿਹੜੇ ਆ ਅੱਠ ਤਰੀਕ ਨੂੰ ਸਾਫ਼ ਸਫਾਈ ਲਈ ਖੁੱਲ੍ਹੇ ਸੀ ਅਤੇ ਅੱਜ ਨੌ ਤਰੀਕ ਤੋਂ ਬੱਚਿਆਂ ਦੇ ਲਈ ਖੁੱਲ੍ਹੇ ਆ। ਸੋ ਕੱਲ੍ਹ ਤੋਂ ਹੀ ਸਾਡੀਆਂ ਚੈਕਿੰਗਸ ਜਿਹੜੀਆਂ ਉਹ ਸ਼ੁਰੂ ਹੋ ਚੁੱਕੀਆਂ ਹਨ। ਕੱਲ੍ਹ ਅਸੀਂ ਜਾ ਕੇ ਸਾਰੇ ਸਕੂਲਾਂ ਨੂੰ ਜੋ ਹਦਾਇਤਾਂ ਦਿੱਤੀਆਂ ਸੀ, ਉਹਦੇ ਵਿੱਚ ਅਸੀਂ ਦੇਖਿਆ ਕਿ ਸਾਫ਼ ਸਫਾਈ ਦਾ ਕੰਮ ਵਧੀਆ ਤਰੀਕੇ ਨਾਲ ਚੱਲ ਰਿਹਾ ਅਤੇ ਅੱਜ ਵੀ ਅਸੀਂ ਦੋ ਸਕੂਲਾਂ ਦੇ ਵਿੱਚ ਜਾ ਕੇ ਆਏ ਹਾਂ, ਚਰਨਾਰਥ ਕਲਾਂ ਅਤੇ ਮਿਡਲ ਸਕੂਲ ਆਦਮਪੁਰ ਦੇ ਵਿੱਚ, ਜਿੱਥੇ ਬੱਚੇ ਕਾਫੀ ਗਿਣਤੀ ਦੇ ਵਿੱਚ ਆਏ ਹੋਏ ਸੀ। ਚ ਚਰਨਾਰਥ ਕਲਾਂ ਦੇ ਵਿੱਚ ਲਗਭਗ ਏਟੀ ਪਰਸੈਂਟ ਦੇ ਕਰੀਬ ਅਟੈਂਡੈਂਸ ਸੀਗੀ ਅਤੇ ਆਦਮਪੁਰ ਦੇ ਵਿੱਚ ਵੀ ਸਤਾਈ ਦੇ ਵਿੱਚੋਂ ਚੌਵੀ ਬੱਚੇ ਹਾਜ਼ਰ ਸੀ ਅਤੇ ਟੀਚਰਸ ਵਧੀਆ ਤਰੀਕੇ ਨਾਲ ਪੜ੍ਹਾ ਰਹੇ ਸੀ। ਸੋ ਉਹਨਾਂ ਨੂੰ ਇਹੀ ਇੰਸਟਰਕਸ਼ਨਸ ਦਿੱਤੀਆਂ ਕਿ ਪਹਿਲਾਂ ਤਾਂ ਤੁਸੀਂ ਬਿਲਡਿੰਗ ਦੀ ਸਾਫ਼ ਸਫਾਈ, mid day meal, kitchen, washrooms ਵਗੈਰਾ ਸਾਰੇ ਤੁਹਾਡੇ ਆਲਵੇਜ਼ ਨੀਟ ਐਂਡ ਕਲੀਨ ਹੋਣੇ ਚਾਹੀਦੇ ਆ। ਅਤੇ ਦੂਸਰਾ, ਹੁਣ ਸੈਪਟੈਂਬਰ ਦੇ ਐਗਜ਼ਾਮ ਵੀ ਆ ਗਏ ਆ, ਬੱਚਿਆਂ ਦੇ ਅਠਾਰਾਂ ਤਰੀਕ ਤੋਂ ਸ਼ੁਰੂ ਹੋਣ ਜਾ ਰਹੇ ਆ, ਜਿਹਦੇ ਲਈ ਟੀਚਰਸ ਕਲਾਸਿਸ ਦੇ ਵਿੱਚ ਬੱਚਿਆਂ ਨੂੰ ਰਿਵੀਜ਼ਨ ਕਰਾ ਰਹੇ ਆ ਅਤੇ ਉਹਨਾਂ ਨੂੰ ਕਿਹਾ ਕਿ ਬੱਚਿਆਂ ਨੂੰ ਮੈਕਸੀਮਮ ਤੁਸੀਂ ਅਟੈਂਡੈਂਸ ਦੇ ਲਈ ਕਹੋ ਅਤੇ ਸਕੂਲ ਜਾ ਕੇ ਉਹ ਆਪਣੀ ਪੜ੍ਹਾਈ ਨਿਰੰਤਰ ਹੁਣ ਜਾਰੀ ਰੱਖਣ।
ਆਪਣੇ ਕੋਈ ਸਕੂਲ ਤਾਂ ਨਹੀਂ ਬੰਦ ਕੀਤੇ ਗਏ ਜ਼ਿਲ੍ਹੇ ਦੇ ਵਿੱਚ?
ਨਹੀਂ ਜੀ, ਆਪਣੇ ਦੋ ਸੌ ਸੋਲਾਂ ਸਕੂਲ ਹੈ, ਮਿਡਲ, ਹਾਈ ਅਤੇ ਸੀਨੀਅਰ ਸੈਕੰਡਰੀ, ਜਿਹੜੇ ਕਿ ਸਾਰੇ ਦੇ ਸਾਰੇ ਸਕੂਲ ਖੁੱਲ੍ਹੇ ਹੋਏ ਆ। ਕੋਈ ਸਕੂਲ ਬੰਦ ਨਹੀਂ ਹੈ, ਕੋਈ ਫਲੱਡਸ ਤੋਂ ਡੈਮੇਜਿਸ ਨਹੀਂ ਹੋਈਆਂ ਜੀ।
ਉਹਨਾਂ ਸਮੱਸਿਆ ਕਾਫੀ ਲੋਕਾਂ ਦੀ, ਮਾਪੇ ਨੇ ਇਹ ਗੱਲ ਕਰਦੇ ਨੇ ਕਿ ਟੀਚਰਾਂ ਦੀ ਕਮੀ ਹੈ ਸਕੂਲਾਂ ਦੇ ਵਿੱਚ, ਜਿਹਦੇ ਨਾਲ ਬੱਚਿਆਂ ਦੇ ਪੜ੍ਹਾਈ ਦਾ ਫਰਕ ਪੈਂਦਾ ਹੈ। ਤੇ ਪੰਜਾਬ ਸਰਕਾਰ ਤਾਂ ਬੜੇ ਉਪਰਾਲੇ ਕਰਦੇ ਸਿੱਖਿਆ ਨੂੰ ਪ੍ਰਫੁੱਲਿਤ ਕਰਦੇ, ਪਰ ਦੂਜੇ ਪਾਸੇ ਸਕੂਲਾਂ ਵਿੱਚ ਟੀਚਰ ਨਹੀਂ।
ਹਾਂਜੀ, ਟੀਚਰਸ ਦੀ ਕੁਛ ਕਮੀ ਤਾਂ ਜ਼ਰੂਰ ਹੈਗੀ ਹੈ। ਵੈਸੇ ਟਰਾਂਸਫਰਸ ਵੀ ਚੱਲ ਰਹੀਆਂ, ਉਹਦੇ ਦੌਰਾਨ ਕਈ ਸਕੂਲਾਂ ਦੇ ਵਿੱਚ ਟੀਚਰਸ ਆ ਵੀ ਰਹੇ ਆ, ਕਈ ਜਾ ਵੀ ਰਹੇ ਆ। ਸੋ ਅਸੀਂ ਇੱਕ ਡਾਟਾ ਵੀ ਇਕੱਠਾ ਕਰ ਰਹੇ ਹਾਂ ਵੀ ਕਿਹੜੇ ਕਿਹੜੇ ਸਕੂਲਾਂ ਦੇ ਵਿੱਚ ਕਮੀ ਹੈ ਟੀਚਰਾਂ ਦੀ, ਅਤੇ ਅਸੀਂ ਸਰਕਾਰ ਨਾਲ ਮਿਲ ਕੇ, ਆਪਣੇ ਡਿਪਾਰਟਮੈਂਟ ਦੇ ਹਾਇਰ ਅਫੀਸ਼ੀਅਲਸ ਨੂੰ ਮਿਲ ਕੇ ਇਹ ਕਮੀ ਨੂੰ ਜਲਦ ਤੋਂ ਜਲਦੀ ਪੂਰਾ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਹਾਂ।
ਅਨਸੇਫ ਬਿਲਡਿੰਗਾਂ ਵੀ ਨੇ ਕਈ ਸਕੂਲਾਂ ਦੀਆਂ, ਕਈ ਸਕੂਲਾਂ ਦੇ ਟਾਕੀਆਂ ਨਹੀਂ, ਬਾਰੀਆਂ ਨਹੀਂ, ਦਰਵਾਜ਼ੇ ਨਹੀਂ।
ਹਾਂਜੀ, ਉਹ ਸਾਰੀ ਜੋ ਵੀ ਇਨਫੋਰਮੇਸ਼ਨ ਆ ਕਲੈਕਟ ਮੈਂ ਕਰ ਰਹੀ ਹਾਂ ਕਿ ਜਿੱਥੇ ਜਿੱਥੇ ਵੀ ਅਨਸੇਫ ਬਿਲਡਿੰਗ ਹੈ, ਉਹ ਅਨਸੇਫ ਬਿਲਡਿੰਗ ਨੂੰ ਡਿਮੋਲਿਸ਼ ਕਰਨ ਦੇ ਲਈ ਵੀ ਉਪਰਾਲਾ ਕਰਾਂਗੇ ਅਤੇ ਜਿੱਥੇ ਜਿੱਥੇ ਹੋਰ ਕਮਰਿਆਂ ਦੀ ਜਾਂ ਕੋਈ ਵਾਸ਼ਰੂਮ ਦੀ ਜ਼ਰੂਰਤ ਹੈ ਜਾਂ ਮਿਡ ਡੇ ਮੀਲ ਕਿਚਨ ਨੂੰ ਰਿਪੇਅਰ ਦੀ ਜ਼ਰੂਰਤ ਹੈ, ਉਹ ਵੀ ਅਸੀਂ ਇਨਫੋਰਮੇਸ਼ਨ ਲੈ ਕੇ ਡਿਪਾਰਟਮੈਂਟ ਤੋਂ ਗ੍ਰਾਂਟ ਲੈ ਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਦਿਆਂਗੇ। ਸੋ ਮੇਰੀ ਪੂਰੀ ਕੋਸ਼ਿਸ਼ ਹੈ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸਾਰੇ ਹੀ ਜਿੰਨੇ ਵੀ ਸਰਕਾਰੀ ਸਕੂਲ ਆ, ਉਹਨਾਂ ਨੂੰ ਵਧੀਆ ਤੋਂ ਵਧੀਆ ਬਣਾਉਣ ਦੇ ਲਈ ਆਪਣੇ ਪੁਰਜ਼ੋਰ ਯਤਨ ਕਰਾਂ ਅਤੇ ਬੱਚਿਆਂ ਨੂੰ ਵੱਧ ਤੋਂ ਵੱਧ ਜੋ ਵੀ ਸਰਕਾਰ ਵੱਲੋਂ ਮਿਲਣ ਵਾਲੀਆਂ ਸਹੂਲਤਾਂ ਇਨ ਬਿਨ ਉਹਨਾਂ ਤੱਕ ਪਹੁੰਚਣ, ਇਹ ਮੇਰਾ ਮੇਰੀ ਪੂਰੀ ਕੋਸ਼ਿਸ਼ ਰਹੇਗੀ ਅਤੇ ਮੇਰਾ ਵਾਅਦਾ ਵੀ ਹੈ ਜੀ ਆਮ ਪਬਲਿਕ ਦੇ ਨਾਲ।
ਸਕੂਲਾਂ ਦੀ ਚੈਕਿੰਗ ਕੀਤੀ ਹੈ, ਕੀ ਕੀ ਕਮੀਆਂ ਸੀ ਔਰ ਕੀ ਕੀ ਕਿਵੇਂ ਉਹ ਦਰਦ ਦੂਰ ਹੋਣੀ?
ਸਰ, ਮੇਨ ਜਿਹੜੀ ਮੈਂ ਕਮੀ ਦੇਖੀ ਹੈ ਵੀ ਅਜੇ ਉੱਥੇ ਬਿਲਡਿੰਗਸ ਦੇ ਵਿੱਚ ਪੇਂਟ ਦੀ ਜਾਂ ਰਿਪੇਅਰ ਦੀ ਬਹੁਤ ਸਖਤ ਜ਼ਰੂਰਤ ਮੈਨੂੰ ਫੀਲ ਹੋਈ ਹੈ। ਸੋ ਉਹ ਅਸੀਂ ਉਹਨਾਂ ਤੋਂ ਡਿਮਾਂਡ ਲੈ ਕੇ ਅਤੇ ਆਪਣੇ ਡਿਪਾਰਟਮੈਂਟ ਨਾਲ ਗੱਲ ਕਰਕੇ ਉਹ ਜਲਦੀ ਤੋਂ ਜਲਦੀ ਪੂਰਾ ਕਰਾਂਗੇ। ਬਾਕੀ ਜਿਹੜੀ ਅਧਿਆਪਕਾਂ ਦੀ ਕਮੀ ਹੈ, ਉਹ ਅਸੀਂ ਇਨਫੋਰਮੇਸ਼ਨ ਕਲੈਕਟ ਕਰ ਰਹੇ ਹਾਂ ਅਤੇ ਆਪਣੇ ਸੈਕਟਰੀ ਮੈਡਮ ਦੇ ਧਿਆਨ ਵਿੱਚ ਲਿਆ ਕੇ, ਸਰਕਾਰ ਦੇ ਧਿਆਨ ਵਿੱਚ ਲਿਆ ਕੇ ਅਸੀਂ ਉਹ ਕਮੀ ਨੂੰ ਜਲਦ ਤੋਂ ਜਲਦ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।